ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਗੱਡੀਆਂ ਥੱਲੇ।
ਨਾਮ ਸਿੰਘ ਸਾਨੀ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਜਿਹੜਾ ਦੋ ਘੰਟੇ ਲਈ ਸਾਰੇ ਦੇਸ਼ ਵਿੱਚ ਰੇਲਵੇ ਚੱਕਾ ਜਾਮ ਕੀਤਾ ਜਾ ਰਿਹਾ, ਉਹਦੇ 'ਚ ਰੋਸ ਪ੍ਰਗਟ ਕੀਤਾ ਜਾ ਰਿਹਾ। ਜਿਹੜੀ ਲਖੀਮਪੁਰ ਖੀਰੀ 'ਚ ਘਟਨਾ ਵਾਪਰੀ ਸੀ, ਜਿਹਦੇ 'ਚ ਅਜੇ ਮਿਸ਼ਰਾ ਟੈਨੀ ਦੇ ਬੇਟੇ ਨੇ ਗੱਡੀਆਂ ਹੇਠ ਕਿਸਾਨਾਂ ਨੂੰ ਦਰੜ ਕੇ ਸ਼ਹੀਦ ਕੀਤਾ, ਉਹਦੇ ਕਾਤਲਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਤੇ ਪੀੜਤਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਕਾਤਲਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ। ਉਹ ਇਨਸਾਫ ਲੈਣ ਲਈ ਔਰ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜੀਆਂ ਬਾਰਾਂ ਕਿਸਾਨੀ ਮੰਗਾਂ ਲਈ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਨੌਰੀ ਦੇ, ਉਹਨਾਂ ਮੰਗਾਂ ਨੂੰ ਪ੍ਰਵਾਨ ਕਰਾਉਣ ਲਈ, ਸਰਕਾਰ ਸੁੱਤੀ ਹੋਈ ਨੂੰ ਜਗਾਉਣ ਲਈ ਜਿਹੜਾ ਅੱਜ ਦਾ ਰੋਸ ਪ੍ਰਗਟਾਵਾ ਸਿਰਫ ਸੰਕੇਤਕ ਤੌਰ ਤੇ ਕੀਤਾ ਜਾ ਰਿਹਾ, ਤਾਂ ਕਿ ਗੂੰਗੀ ਬੋਲੀ ਸਰਕਾਰ ਤੱਕ ਕੋਈ ਸਾਡੀ ਗੱਲ ਦੀ ਆਵਾਜ਼ ਪਹੁੰਚ ਸਕੇ।
ਜੇ ਜੇ ਤੁਹਾਡੀ ਸਰਕਾਰ ਪਬਲਿਕ ਨਹੀਂ ਸੁਣਦੀ, ਉਹਦਾ ਕੀ ਏਜੰਡਾ?
ਦੇਖੋ, ਅਸੀਂ ਯਾਤਰੀਆਂ ਨੂੰ ਪਰੇਸ਼ਾਨ ਕਰਨ ਦੇ ਹੱਕ 'ਚ ਨਹੀਂ। ਅੱਜ ਦਾ ਸੰਕੇਤਕ ਧਰਨਾ ਹੈ। ਸਰਕਾਰ ਪਿਛਲੇ ਲੰਬੇ ਸਮੇਂ ਤੋਂ ਨਹੀਂ ਸੁਣ ਰਹੀ। ਜਿਹੜੀਆਂ ਮੰਗਾਂ ਮੰਨਣ ਦਾ ਐਲਾਨ ਸਰਕਾਰ ਨੇ ਕੀਤਾ, ਉਹਦੇ ਤੋਂ ਸਰਕਾਰ ਮੁਨਕਰ ਹੋ ਕੇ ਭੱਜ ਰਹੀ ਹੈ। ਸਰਕਾਰ ਨੂੰ ਜਗਾਉਣ ਲਈ ਔਰ ਲੋਕਾਂ ਦੇ ਵਿੱਚ ਅੰਦੋਲਨ ਨੂੰ ਉੱਚਾ ਚੱਕਣ ਲਈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਇਹ ਅੰਦੋਲਨ ਦੀ ਚੜ੍ਹਦੀ ਕਲਾ ਲਈ ਸ਼ੰਭੂ ਤੇ ਖਨੌਰੀ ਵਿਖੇ ਮੀਟਿੰਗ ਕਰਕੇ ਅਗਲੇ ਐਲਾਨ ਕੀਤੇ ਜਾਣਗੇ।